ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਗੋਤਾਂ ਦੀ ਲੜੀ ਵਿੱਚ ਕੰਗ ਗੋਤ ਬਾਰੇ ਗੱਲ ਕਰਾਂਗੇ। ਕਹਿੰਦੇ ਹਨ ਕਿ ਬਹੁਤੇ ਜੱਟ ਕਬੀਲੇ ਮੱਧ ਏਸ਼ੀਆ ਦੇ ਕੈਸਪੀਅਨ ਸਾਗਰ, ਅਰਾਲ ਸਾਗਰ, ਵੋਲਗਾ, ਸ਼ਾਇਕ ਦਰਿਆ ਤੇ ਅਮੂ ਦਰਿਆ ਆਦਿ ਖੇਤਰਾਂ ਵਿੱਚ ਈਸਾ ਤੋਂ ਕਈ ਸੌ ਸਾਲ ਪਹਿਲਾਂ ਹੀ ਆਬਾਦ ਸਨ। ਇਹ ਪਸ਼ੂ ਪਾਲਦੇ ਤੇ ਖੇਤੀ ਕਰਦੇ ਸਨ। ਕੰਗ ਵੀ ਜੱਟਾਂ ਦਾ ਇੱਕ ਬਹੁਤ ਹੀ ਪੁਰਾਣਾ ਕਬੀਲਾ ਹੈ। ਮੱਧ ਏਸ਼ੀਆ ਹੀ ਆਰੀਆ ਜਾਤੀ ਦਾ ਮੁੱਢਲਾ ਘਰ ਸੀ। ਮੱਧ ਏਸ਼ੀਆ ਤੋਂ ਹੀ ਆਰੀਆ ਜਾਤੀ ਦੇ ਲੋਕ ਵੀਹ ਦੇ ਲਗਭਗ ਦੇਸ਼ਾਂ ਵਿੱਚ ਘੁੰਮਦੇ ਫਿਰਦੇ ਭਾਰਤ ਵਿੱਚ ਅੱਜ ਤੋਂ ਚਾਰ ਸੌ ਸਾਲ ਪਹਿਲਾਂ ਆਏ। ਇਹ ਲੋਕ ਵੱਖ-ਵੱਖ ਸਮੇਂ ਵੱਖ-ਵੱਖ ਕਬੀਲਿਆਂ ਦੇ ਰੂਪ ਵਿੱਚ ਆ ਕੇ ਭਾਰਤ ਵਿੱਚ ਆਬਾਦ ਹੋ ਗਏ। ਕਬੀਲਿਆਂ ਦੇ ਹੁਣ ਵੀ ਕਈ ਗੋਤ ਰਲਦੇ ਮਿਲਦੇ ਹਨ। ਇੱਕ ਆਰੀਆ ਪੁਰਸ਼ ਮਨੂ ਨੇ ਆਰੀਆ ਜਾਤੀ ਦੀ ਵਰਨ ਵੰਡ ਕੀਤੀ, ਜੋ ਅਜੇ ਤੱਕ ਪ੍ਰਚਲਿਤ ਹੈ। ਮਹਾਭਾਰਤ ਦੇ ਸਮੇਂ ਕੰਗ ਭਾਰਤ ਵਿੱਚ ਆ ਚੁੱਕੇ ਸਨ। ਪਾਣਨੀ ਦੇ ਸਮੇਂ ਵੀ ਕੰਗ, ਮਲੀ, ਬਿਰਕ ਤੇ ਦਾਹੇ ਆਦਿ ਕਈ ਜੱਟ ਕਬੀਲੇ Punjab ਵਿੱਚ ਵਸਦੇ ਸਨ। ਇਹਨਾਂ ਤੋਂ ਤੰਗ ਆ ਕੇ Punjab ਦੇ ਕੁਝ ਕਬੀਲੇ ਮੱਧ ਭਾਰਤ ਵੱਲ ਚਲੇ ਗਏ ਸਨ। ਮੁਸਲਮਾਨਾਂ ਦੇ ਹਮਲਿਆਂ ਕਾਰਨ ਇਹ ਕਬੀਲੇ ਫਿਰ ਹੌਲੀ-ਹੌਲੀ Punjab ਵਿੱਚ ਵਾਪਸ ਆ ਗਏ। ਕੰਗ ਸ਼ਾਕ ਵੰਸ਼ ਵਿੱਚੋਂ ਹਨ। ਸੰਸਕ੍ਰਿਤੀ ਗ੍ਰੰਥਾਂ ਵਿੱਚ ਕੰਗਾਂ ਨੂੰ ਕੰਕ ਲਿਖਿਆ ਹੈ। ਕਿਸੇ ਸਮੇਂ ਇਹ ਗੁਜਰਾਤ, ਕਾਠੀਆਵਾੜ, ਦੱਖਣੀ ਮਹਾਰਾਸ਼ਟਰ ਤੇ ਉਜੈਨ ਆਦਿ ਤੇ ਵੀ ਕਾਬਜ਼ ਰਹੇ ਸਨ। ਉਜੈਨ ਤੋਂ ਅਯੋਧਿਆ ਤੇ Delhi ਵੱਲ ਆ ਗਏ। ਫਿਰ ਹੌਲੀ-ਹੌਲੀ Punjab ਦੇ Bathinda ਖੇਤਰ ਵਿੱਚ ਆ ਗਏ ਸਨ। ਕੰਗ ਗੋਤ ਦਾ ਮੋਢੀ ਕੰਗ ਸੀ। ਕੰਗ ਜੱਟ ਆਪਣਾ ਸੰਬੰਧ ਸ੍ਰੀ ਰਾਮਚੰਦਰ ਦੀ ਵੰਸ਼ ਦੇ ਜੋਗੇ ਨਾਲ ਜੋੜਦੇ ਹਨ। ਇਹ ਜੋਗਰੇ ਨੂੰ ਆਪਣਾ ਵੱਡਾ ਵਡੇਰਾ ਮੰਨਦੇ ਹਨ। ਨੱਤ ਤੇ ਰਾਏ ਜੱਟ ਵੀ ਜੋਗਰੇ ਦੀ ਵੰਸ਼ ਵਿੱਚੋਂ ਹਨ। ਕੰਗਾਂ ਨੇ Bathinda ਏ ਦੇ ਖੇਤਰ ਤੇ ਕਬਜ਼ਾ ਕਰਕੇ ਕਾਂਗੜ ਨੂੰ ਆਪਣੀ ਰਾਜਧਾਨੀ ਬਣਾ ਲਿਆ ਸੀ। ਇਸ ਨੂੰ ਕੰਗਗੜ੍ਹ ਵੀ ਕਿਹਾ ਜਾਂਦਾ ਸੀ। ਹੂਣਾਂ ਨੇ ਇਸ ਪਿੰਡ ਨੂੰ ਬਰਬਾਦ ਕਰਕੇ ਥੇਹ ਬਣਾ ਦਿੱਤਾ। ਕੰਗ ਇਹ ਇਲਾਕਾ ਛੱਡ ਕੇ ਮੋਗੇ ਤੇ ਫਿਰੋਜ਼ਪੁਰ ਵੱਲ ਆ ਗਏ। ਫਿਰੋਜ਼ਪੁਰ ਵਿੱਚ ਕੰਗਾਂ ਪਾਸ ਧਰਮਕੋਟ ਤੇ ਮੱਖੂ ਖੇਤਰ ਵਿੱਚ ਬੇਟ ਇਲਾਕੇ ਵਿੱਚ ਕਈ ਪਿੰਡ ਹਨ। ਕੁਝ ਕੰਗ ਲੁਧਿਆਣੇ ਵੱਲ ਚਲੇ ਗਏ। ਲੁਧਿਆਣੇ ਵਿੱਚ ਬੋਦਲੀ, ਸਮਰਾਲਾ, ਬਰਬਾਲੀ, ਰਾਹੋਂ, ਮਾਜਰਾ ਆਦਿ ਕੰਗਾਂ ਦੇ ਕਈ ਪਿੰਡ ਹਨ। ਜਲੰਧਰ ਜ਼ਿਲ੍ਹੇ ਵਿੱਚ ਵੀ ਸਤਲੁਜ ਦੇ ਦੋਵੇਂ ਪਾਸੇ ਕੰਗ ਸਰਦਾਰਾਂ ਦੀਆਂ ਜੰਗੀਰਾਂ ਹਨ। ਡੱਲੇਵਾਲੀਆ ਸੱਲ ਦਾ ਮੁਖੀ ਤਾਰਾ ਸਿੰਘ ਕੰਗ ਸੀ। ਇਸ ਨੂੰ ਤਾਰਾ ਸਿੰਘ ਘੇਗਾ ਵੀ ਕਿਹਾ ਜਾਂਦਾ ਸੀ, ਕਿਉਂਕਿ ਇਸ ਨੇ ਇਕੱਲਿਆਂ ਹੀ ਬਹੁਤ ਹੀ ਨਿਡਰਤਾ ਨਾਲ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਤੇ ਰਾਤ ਨੂੰ ਹਮਲਾ ਕਰ ਦਿੱਤਾ ਸੀ। ਫਿਰ ਹਮਲਾ ਕਰਕੇ ਗਾਇਬ ਹੋ ਗਿਆ ਸੀ। ਇਸ ਕਾਰਨ ਤਾਰਾ ਸਿੰਘ ਕੰਗ ਦਾ ਨਾਉ ਗੈਬਾ ਤੋਂ ਬਦਲ ਕੇ ਘੇਬਾ ਕਰ ਦਿੱਤਾ ਗਿਆ ਸੀ। ਇਸ ਨੇ ਰਾਹੋਂ, ਘੁੰਗਰਾਣਾ, ਢੱਲਾ ਤੇ ਧਰਮਕੋਟ ਦੇ ਕਿਲ੍ਹੇ ਜਿੱਤੇ ਤੇ ਆਪਣੇ ਚਾਰੇ ਪੁੱਤਰਾਂ ਨੂੰ ਦੇ ਦਿੱਤੇ ਸਨ। ਇਸ ਦੇ ਸਮੇਂ ਇਲਾਕਾ ਨਕੋਦਰ ਦੁਆਬਾ ਵਿੱਚ ਕੰਗ ਪਿੰਡ ਵਿੱਚ ਅਠਾਰਾਂ ਕੰਗ ਸਰਦਾਰਾਂ ਦੀ ਠਹਿਰ ਸੀ। ਇਸ ਪਿੰਡ ਦੇ ਸਤਲੁਜ ਦੇ ਰੋੜਾਂ ਕਾਰਨ ਹੋਏ ਨੁਕਸਾਨ ਕਾਰਨ ਇਹ ਸਰਦਾਰ ਆਪਣੀਆਂ ਜੰਗੀਰਾਂ ਵਿੱਚ ਚਲੇ ਗਏ। ਕੰਗ ਮੁੱਖ ਰੂਪ ਵਿੱਚ ਸਤਲੁਜ ਤੇ ਬਿਆਸ ਦੇ ਖੇਤਰਾਂ ਵਿੱਚ ਹੀ ਆਬਾਦ ਰਹੇ। ਦੁਆਬੇ ਵਿੱਚ ਕੰਗ, ਮੁਬਾਰਕਪੁਰ, ਲੱਲੀਆਂ ਆਦਿ ਕਈ ਪਿੰਡ ਕੰਗ ਜੱਟਾਂ ਦੇ ਹਨ।
ਕੁਝ ਕੰਗ ਜੱਟ ਦੁਆਬੇ ਤੋਂ Patiala, ਅੰਬਾਲਾ ਤੇ ਰੋਹਤਕ ਵੱਲ ਵੀ ਚਲੇ ਗਏ। ਮਾਝੇ ਵਿੱਚ ਵੀ ਕੰਗ ਕਾਫੀ ਹਨ। ਤਰਨਤਾਰਨ ਵਿੱਚ ਵੀ ਇੱਕ ਕੰਗ ਪਿੰਡ ਹੈ। ਹਜ਼ੂਰ ਸਾਹਿਬ ਪਿੰਡ ਵਿੱਚ ਵੀ ਕੁਝ ਕੰਗ ਹਨ। ਕੁਝ ਲੋਕ ਕੰਗਾਂ ਨੂੰ ਗੜ੍ਹ ਗਜਨੀ ਤੋਂ ਆਏ ਕਹਿੰਦੇ ਹਨ। ਅੰਮ੍ਰਿਤਸਰ ਦੇ ਕੰਗ ਕਹਿੰਦੇ ਹਨ ਕਿ ਉਹ Delhi ਦੇ ਪਾਸ ਖੀਰਪੁਰ ਦੇ ਇਲਾਕੇ ਵਿੱਚੋਂ Punjab ਵਿੱਚ ਆਏ ਹਨ। ਮਾਝੇ ਦੇ ਕੰਗ ਅੱਗੇ ਪੱਛਮੀ Punjab ਦੇ ਮੁਲਤਾਨ, ਮੁਜ਼ੱਫਰਗੜ੍ਹ, ਡੇਰਾ ਗਾਜ਼ੀ ਖਾਂ ਤੇ ਹਜ਼ਾਰਾ ਤੱਕ ਦੇ ਇਲਾਕੇ ਤੱਕ ਚਲੇ ਗਏ ਸਨ। ਕੁਝ ਕੰਗ ਜੱਟ ਮੁਸਲਮਾਨ ਵੀ ਬਣ ਗਏ ਸਨ। ਕੰਗ ਖਾੜਕੂ ਕਬੀਲਾ ਸੀ। ਕੰਗ ਦੀ ਛੇਵੀਂ ਪੀੜ੍ਹੀ ਵਿੱਚੋਂ ਮੰਗੂ ਦਾ ਪੁੱਤਰ ਬਾਬਾ ਮੱਲਾ ਖਹਿਰਿਆਂ ਨਾਲ ਲੜਦਾ ਲੜਦਾ ਇੱਕ ਪਿੰਡ ਦੀ ਹੱਦ ਉੱਤੇ ਮਾਰਿਆ ਗਿਆ। ਖਹਿਰਿਆਂ ਦੀ ਕੰਗਾਂ ਨਾਲ ਕਾਫੀ ਦੁਸ਼ਮਣੀ ਰਹੀ ਸੀ। ਖਹਿਰੇ ਤੇ ਕੰਗ ਆਪਸ ਵਿੱਚ ਰਿਸ਼ਤਾ ਨਹੀਂ ਕਰਦੇ ਸਨ। ਕੰਗ ਬਾਬੇ ਮੱਲੇ ਦੀ ਪੂਜਾ ਕਰਦੇ ਹਨ। ਪੂਜਾ ਦਾ ਚੜ੍ਹਾਵਾ ਮਰਾਸੀ ਨੂੰ ਦਿੱਤਾ ਜਾਂਦਾ ਹੈ। ਅਠਾਰਾਂ ਸੌ ਇਕਿਆਸੀ ਈਸਵੀ ਵਿੱਚ ਸਾਂਝੇ Punjab ਵਿੱਚ ਕੰਗਾਂ ਦੀ ਗਿਣਤੀ ਚੌਵੀ ਹਜ਼ਾਰ ਸੱਤ ਸੌ ਇਕਿਆਸੀ ਸੀ। ਪੰਜਵੇਂ ਗੁਰੂ ਅਰਜਨ ਦੇਵ ਜੀ ਦਾ ਭਗਤ ਤੇ ਸੇਵਕ ਭਾਈ ਬੰਨੋ ਕੰਗ ਗੋਤ ਦਾ ਜੱਟ ਸੀ। ਹੁਣ Punjab ਦੇ ਸਾਰੇ ਕੰਗ ਜੱਟ ਸਿੱਖ ਹੀ ਹਨ। ਇਹ ਸਾਰੇ Punjab ਵਿੱਚ ਹੀ ਵੱਸਦੇ ਹਨ।